ਆਣ ਕੇ ਦੱਸ ਦੇ, ਆਣ ਕੇ ਦੱਸ ਦੇ ਵੀਰ ਜੀ।
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਥਾਣਾ ਸਦਰ ਦੇ ਏਰੀਏ ਦੇ ਵਿੱਚ ਪੈਂਦੇ ਦੱਤਾ ਇਨਕਲੇਵ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਕੋਲੋਂ ਗੋਲੀ ਚੱਲੀ ਹੈ। ਤਾਂ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪੁਲਿਸ ਮੁਲਾਜ਼ਮ ਦੇ ਕੋਲੋਂ ਗੋਲੀ ਚੱਲੀ ਹੈ ਔਰ ਗੋਲੀ ਇੱਕ ਲੜਕੀ ਦੇ ਜਾ ਕੇ ਲੱਗਦੀ ਹੈ ਔਰ ਜ਼ਖਮੀ ਹੋ ਜਾਂਦੀ ਹੈ ਔਰ ਗੋਲੀ ਲੜਕੀ ਦੇ ਸਿਰ ਦੇ ਉੱਤੇ ਵੱਜਦੀ ਹੈ ਔਰ ਗੋਲੀ ਲੱਗਣ ਦੇ ਕਾਰਨ ਲੜਕੀ ਜਦ ਜ਼ਖਮੀ ਹੋ ਜਾਂਦੀ ਹੈ, ਉਸ ਨੂੰ ਇਲਾਜ ਦੇ ਲਈ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਕਿ ਉਸ ਦਾ ਇਲਾਜ ਚੱਲ ਰਿਹਾ ਸੀ ਔਰ ਅੱਜ ਉਸ ਦੀ ਮੌਤ ਹੋ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਨਿਕਲ ਕੇ ਜੋ ਸਾਹਮਣੇ ਆਈ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਉਹ ਪੰਜਾਬ ਪੁਲਿਸ ਦਾ ਮੁਲਾਜ਼ਮ ਸੀ, ਜਿਸ ਦੇ ਕੋਲੋਂ ਗੋਲੀ ਚੱਲੀ ਔਰ ਗੋਲੀ ਚੱਲਣ ਦਾ ਕਾਰਨ ਜੋ ਸੀ ਉਸ ਦਾ ਫਿਲਹਾਲ ਹਾਲੇ ਪਤਾ ਨਹੀਂ ਲੱਗ ਪਾਇਆ ਹੈ। ਔਰ ਤਸਵੀਰਾਂ ਜੋ ਨੇ ਮੌਕੇ ਦੀਆਂ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਪੁਲਿਸ ਵੱਲੋਂ ਹਸਪਤਾਲ ਦੇ ਵਿੱਚ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਗੋਲੀ ਚੱਲਣ ਦੇ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ ਕਿ ਆਖਿਰ ਕਿਸ ਕਾਰਨ ਇਹ ਗੋਲੀ ਚੱਲੀ ਸੀ, ਕਿਸ ਤਰ੍ਹਾਂ ਇਹ ਗੋਲੀ ਚੱਲੀ ਸੀ। ਔਰ ਤੁਹਾਨੂੰ ਦੱਸ ਦਈਏ ਕਿ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ ਬਤੌਰ ਪੁਲਿਸ ਮੁਲਾਜ਼ਮ ਸੀ, ਜਿਸ ਦੇ ਕੋਲੋਂ ਇਹ ਗੋਲੀ ਚੱਲੀ ਹੈ ਔਰ ਗੋਲੀ ਇੱਕ ਲੜਕੀ ਦੇ ਜਾ ਕੇ ਲੱਗੀ ਹੈ, ਜਿਸ ਦੇ ਸਿਰ ਦੇ ਵਿੱਚ ਵੱਜੀ ਹੈ। ਉਸ ਲੜਕੀ ਦੀ ਉਮਰ ਕਰੀਬ ਚੌਵੀ ਤੋਂ ਪੱਚੀ ਸਾਲ ਦੱਸੀ ਜਾ ਰਹੀ ਹੈ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਕਿਸੇ ਵੀ ਆਲਾ ਅਧਿਕਾਰੀ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਹੈ ਔਰ ਮੌਕੇ ਤੇ ਮੌਜੂਦ ਪੁਲਿਸ ਅਫਸਰਾਂ ਵੱਲੋਂ ਵੀ ਇਸ ਮਾਮਲੇ ਤੇ ਬਿਆਨ ਦੇਣ ਤੋਂ ਮਨਾਹੀ ਕੀਤੀ ਗਈ। ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਜੋ ਹੈ ਸੂਤਰਾਂ ਦੇ ਹਵਾਲੇ ਤੋਂ ਨਿਕਲ ਕੇ ਸਾਹਮਣੇ ਆਈ, ਜਿੱਥੇ ਕਿ ਪੁਲਿਸ ਮੁਲਾਜ਼ਮ ਦੇ ਕੋਲੋਂ ਗੋਲੀ ਚੱਲੀ ਔਰ ਗੋਲੀ ਜਾ ਕੇ ਇੱਕ ਲੜਕੀ ਦੇ ਸਿਰ ਦੇ ਵਿੱਚ ਵੱਜਦੀ ਹੈ, ਜਿਸ ਦੀ ਹੁਣ ਮੌਤ ਹੋ ਗਈ ਹੈ। ਫਿਲਹਾਲ ਇਹ ਜਾਂਚ ਦਾ ਵਿਸ਼ਾ ਬਣਿਆ ਹੋਇਆ ਪੁਲਿਸ ਵੱਲੋਂ ਔਰ ਪੁਲਿਸ ਵੱਲੋਂ ਲਗਾਤਾਰ ਜਾਂਚ ਵੀ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਲਗਾਤਾਰ ਪਤਾ ਲਗਾਇਆ ਜਾ ਰਿਹਾ ਹੈ ਗੋਲੀ ਚੱਲਣ ਦੇ ਕਾਰਨਾਂ ਦਾ ਕਿ ਆਖਿਰ ਇਹ ਗੋਲੀ ਕਿਉਂ ਚੱਲੀ ਸੀ ਔਰ ਕਿਸ ਤਰ੍ਹਾਂ ਚੱਲੀ ਸੀ। ਹੁਣ ਵੇਖਣਾ ਹੋਏਗਾ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਕੀ ਬਿਆਨ ਸਾਹਮਣੇ ਆਏਗਾ। ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ ਔਰ ਇਹਨਾਂ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ ਕਿ ਗੋਲੀ ਆਖਿਰ ਕਿਉਂ ਚੱਲੀ ਸੀ।
ਗੱਲ ਤਾਂ ਸੁਣ ਲੈ ਯਾਰ, ਮੈਨੂੰ ਬਿਆਨ ਤੇ ਲੈ ਲੈਣ ਦਿਓ ਯਾਰ, ਕੁਛ ਬਿਆਨ ਤੇ ਲੈ-
ਸਰ, ਤੁਸੀਂ ਥੋੜਾ ਬਹੁਤਾ ਤਾਂ
ਬਿਆਨ ਤੇ ਲੈ ਲੈਣ ਦਿਓ ਯਾਰ, ਪਰ ਦੱਸੂਗੇ ਤਾਂ ਫੇਰ ਹੀ ਆ ਕੀ ਹੋਇਆ ਵਾ ਯਾਰ। ਨਹੀਂ ਨਹੀਂ ਲਏ, ਨਹੀਂ ਲਏ।
ਹੋਇਆ ਕੀ
ਨਹੀਂ ਲਏ ਅਜੇ ਨਹੀਂ, ਅਜੇ ਨਹੀਂ ਲਏ ਬਿਆਨ। ਅਜੇ ਨਹੀਂ ਲਏ। ਮੈਂ ਓਏ ਉਹ ਗਿਆ, ਇੱਕ ਮਿੰਟ, ਉਹ ਗਿਆ ਵਾ, ਲਵ ਕੁਮਾਰ ਗਿਆ ਵਾ, ਉਹਨੂੰ ਆ ਲੈਣ ਦੇ, ਦੇ- ਮੈਂ ਦੇ ਦੂੰਗਾ।
ਆਣ ਕੇ ਦੱਸ, ਆਣ ਕੇ ਦੱਸ ਦੇ, ਆਣ ਕੇ ਦੱਸ ਦੇ, ਆਣ ਕੇ ਦੱਸ ਦੇ ਵੀਰ ਜੀ। ਕਾਰਨ ਕੁਛ ਨਹੀਂ ਹੈਗਾ ਕੋਈ, ਆਣ ਕੇ ਦੱਸ ਦੇ ਸਰ, ਆਣ ਕੇ ਸਰ, ਆਣ ਕੇ ਦੱਸ ਦੇ। ਗੋਲੀ ਨਹੀਂ ਚੱਲੀ, ਨਹੀਂ ਚੱਲੀ, ਆਣ ਕੇ ਦੱਸ ਦੇ।
ਸਰ, ਤੁਸੀਂ ਮੌਕੇ ਤੇ ਪਹੁੰਚੇ, ਜਾਇਜ਼ਾ ਲੈਣ ਪਹੁੰਚੇ ਹੋ?
ਨਹੀਂ ਸਰ, ਆਣ ਕੇ ਦੱਸ, ਆਣ ਕੇ ਦੱਸ ਦੇ ਸਰ, ਆਣ ਕੇ, ਪਲੀਜ਼ ਪਲੀਜ਼ ਪਲੀਜ਼।
ਜਾ ਰਹੇ ਭਾਈ, ਕਿੱਥੇ ਜਾ ਰਹੇ?
ਹਾਂਜੀ।